ਲਓ ਜੀ, ਬਿਲਕੁਲ ਨਾਲ ਨਾਲ ਅਮਿਤ, ਮਣੀ ਦੇ ਨਾਲ ਨਾਲ Sonu Sito Wala ਆ, ਜਿਹੜੇ ਉਹਨਾਂ ਦੇ ਨਾਲ ਸਿਰਫ ਉਹੀ ਸਟੇਜ ਤੱਕ ਆਉਣ, ਬਾਕੀ ਪਿੱਛੇ ਰਹੋ। ਇੱਕ ਵਾਰੀ ਗੱਜ ਕੇ ਰੌਲਾ ਜਿਹਾ ਪਾ ਕੇ ਤਾੜੀਆਂ ਜਿਹੀ ਲਗਾ ਕੇ ਦੱਸੋ ਜਰਾ, ਖੁੱਲ੍ਹ ਕੇ ਤਾੜੀਆਂ। ਇਹ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਕਿ ਪੂਰਾ ਜਾਦੂ ਇਹਨਾਂ ਦਾ ਚੱਲ ਰਿਹਾ। ਮੁਸਬ ਲਾ ਰਹੀ, ਗੱਲ ਸੁਣੋ। ਆਹਾ, ਸੋਨੂ ਭਾਜੀ ਸੀਤੋ ਵਾਲੇ, ਉਸਤਾਦ ਗੁਲਸ਼ਨ ਮੀਰ ਜੀ ਦਾ ਆਸ਼ੀਰਵਾਦ ਲੈਂਦਾ ਹੋਇਆ। ਸੋ ਮੈਂ ਚਾਹਾਂਗਾ ਸਟੇਜ ਤੱਕ ਉਹਨਾਂ ਨੂੰ ਲੈ ਕੇ ਆਓ। ਤੁਹਾਡੀਆਂ ਨਾਲ ਨਾਲ ਤਾਲੀਆਂ ਨਹੀਂ ਰੁਕਣੀਆਂ ਚਾਹੀਦੀਆਂ, ਤਾਲੀਆਂ ਗੱਜ ਕੇ ਲਗਾ ਕੇ। ਸਿੱਧੂ ਸਾਹਿਬ ਨੇ ਬੜੀ ਮਿਹਨਤ ਕੀਤੀ ਹੈ। ਆ ਸੋਨੂ, ਜੈ ਹੋ। ਆਸ਼ੀਰਵਾਦ ਫਕਰ ਫਕੀਰਾਂ ਦਾ ਹੈ। ਇਹ ਆਸ਼ੀਰਵਾਦ ਬਾਪੂ ਮਾਹੀ ਸ਼ਾਹ ਸਰਕਾਰ ਦਾ ਹੈ। ਇਹ ਆਸ਼ੀਰਵਾਦ ਗੌਸ ਪਾਕ ਸਰਕਾਰ ਦਾ ਹੈ। ਆ ਸੋਨੂ ਭਾ, ਸਾਰਿਆਂ ਦਾ ਆਸ਼ੀਰਵਾਦ ਲੈ ਕੇ ਆ ਸਟੇਜ ਤੱਕ ਜਰਾ। ਇਹ ਮੁੰਡਾ ਜਿੱਥੇ ਵੀ ਜਾਂਦਾ, ਤੁਹਾਨੂੰ ਪਤਾ ਅੱਜ ਕੱਲ੍ਹ ਛਾ ਜਾਂਦਾ ਹੈ। ਤੇ ਅੱਜ ਉਸਤਾਦ ਗੁਲਸ਼ਨ ਮੀਰ ਜੀ ਦਾ ਵੀ ਆਸ਼ੀਰਵਾਦ ਇਹਨੂੰ ਮਿਲ ਗਿਆ, ਬਾਪੂ ਮਾਹੀ ਸ਼ਾਹ ਸਰਕਾਰ ਦਾ ਆਸ਼ੀਰਵਾਦ ਮਿਲ ਗਿਆ। ਪਰੇ ਹੋ ਜਾਓ ਥੋੜ੍ਹਾ ਜਿਹਾ, ਸੋਨੂ ਭਾਜੀ ਨੂੰ ਉੱਪਰ ਲੈ ਆਈਏ। ਜਿੰਨੀ ਵੀ ਸੰਗਤ ਦਰਬਾਰ ਦੇ ਵਿੱਚ ਬੈਠੀ ਹੈ, ਆ ਪਿਆਰ ਕਰਨ ਵਾਲੀਆਂ ਰੂਹਾਂ ਬੈਠੀਆਂ ਨੇ। ਭਾਜੀ ਉੱਪਰ ਲੈ ਆਓ, ਉੱਪਰ, ਇੱਧਰ ਲੈ ਆਓ, ਇੱਥੇ ਲੈ ਆਓ, ਇੱਧਰ ਲੈ ਆਓ, ਇੱਧਰ। ਸੋ ਜਿੰਨੀਆਂ ਵੀ ਇਹਨਾਂ ਨੂੰ ਪਿਆਰ ਕਰਨ ਵਾਲੀਆਂ ਰੂਹਾਂ ਬੈਠੀਆਂ, ਇੱਕ ਵਾਰੀ ਜਰਾ ਤਾੜੀ ਜਿਹੀ ਲਗਾ ਕੇ ਦੱਸੋ ਹਾਂ ਜਰਾ। ਤਾੜੀ ਖੁੱਲ੍ਹ ਕੇ ਲਗਾ ਕੇ ਦੱਸੋ ਜਰਾ, ਖੁੱਲ੍ਹ ਕੇ, ਖੁੱਲ੍ਹ ਕੇ। ਪਤਾ ਲੱਗੇ ਤੁਹਾਡੇ ਪਿਆਰ ਦਾ, ਤੁਹਾਡੇ ਪਿਆਰ ਦੀ ਬਦੌਲਤ ਦਾ ਪਤਾ ਲੱਗਣਾ ਚਾਹੀਦਾ। ਕੋਈ ਨਹੀਂ, ਕੋਈ ਨਹੀਂ, ਪਿਆਰ ਨਾਲ ਉੱਪਰ ਲੈ ਕੇ, ਕੋਈ ਨਹੀਂ, ਆਪਣੇ ਲੋਕ ਨੇ ਸਾਰੇ, ਇਹ ਆਪਣਾ ਪਿਆਰ ਕਰਨ ਵਾਲੇ ਲੋਕ ਨੇ ਸਾਰੇ। ਸੋਨੂ ਭਾ, ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਤੂੰ। ਇਹ ਬਾਪੂ ਗੁਲਸ਼ਨ ਮੀਰ ਜੀ ਦਾ ਜਿਹਨੂੰ ਪਿਆਰ ਮਿਲਦਾ, ਉਹਨੂੰ ਫਿਰ ਪਿਆਰ ਹੀ ਮਿਲਦਾ ਜਾਂਦਾ। ਇਹ ਸਾਹਿਲ ਮੀਰ ਦੀ ਸਪੈਸ਼ਲ ਡਿਮਾਂਡ ਸੀ ਤੇਰੇ ਲਈ। ਹਾਂ, ਪ੍ਰੇਮ ਲੁਬਾਣਾ ਜੀ, ਇਹ ਸਟਾਰ ਹੈਗਾ ਇੰਸਟਾਗ੍ਰਾਮ ਦਾ। ਇੱਧਰ ਲਿਆਓ ਸੋਨੂ ਭਾਜੀ ਨੂੰ, ਸਾਹਮਣੇ ਲਿਆਓ ਯਾਰ ਪਹਿਲਾਂ। ਜੈ ਹੋਵੇ, ਜੈ ਹੋਵੇ। Sonu Sito Wala, ਇੱਕ ਵਾਰੀ ਗੱਜ ਕੇ ਤਾੜੀਆਂ, ਖੁੱਲ੍ਹ ਕੇ ਤਾੜੀਆਂ, ਖੁੱਲ੍ਹ ਕੇ। ਇੱਕ ਵਾਰੀ ਜਰਾ ਉਹੀ ਆਪਣਾ ਡਾਇਲੌਗ ਬੋਲ ਕੇ ਦਿਖਾ। ਕੀ ਹਾਲ ਚਾਲ ਦੋਸਤੋ? ਬੋਲ ਦੇ ਕੋਈ।
ਹਾਂਜੀ ਜੀ, ਕਿੱਦਾਂ ਦੋਸਤੋ, ਕੀ ਹਾਲ ਚਾਲ ਆ?
ਓ ਜੀਆ, ਤਾੜੀਆਂ ਖੁੱਲ੍ਹ ਕੇ ਜਰਾ। ਹੋਰ ਕੁਝ ਦੋ ਕੁ ਸੁਰ ਛੇੜਨਾ ਚਾਹੋਗੇ? Hello, hello, hello. ਇੱਕ ਮਿੰਟ, ਉਹ ਕਹਿੰਦੇ ਜਰਾ ਮੈਂ ਸੁਰ ਦੱਸ ਲਵਾਂ, ਸੁਰ ਦੱਸ ਕੇ ਫਿਰ ਆਉਂਦੇ ਤੁਹਾਡੇ ਰੂਬਰੂ ਆਉਂਦੇ ਨੇ। ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਇਹ ਵੀ, ਹਾਂ, ਬਾਕੀ ਯਾਰ ਏਦਾਂ ਜਿਹੜੇ ਉਹਦੇ ਨਾਲ ਉਹ ਰਵੋ ਉੱਪਰ, ਬਾਕੀ ਥੱਲੇ ਆ ਜਾਓ ਮੇਰੇ ਭਰਾ, ਮੇਰੀ ਹੱਥ ਜੋੜ ਕੇ ਬੇਨਤੀ ਤੁਹਾਡੇ। ਇਹ ਤੁਹਾਡੇ ਪਿਆਰ ਦੀ ਬਦੌਲਤ ਉਸਤਾਦ ਗੁਲਸ਼ਨ ਮੀਰ ਜੀ ਨੇ ਕਿਹਾ ਸੀ ਕਿ ਅੱਜ ਕੱਲ੍ਹ ਇਹ ਮੁੰਡੇ ਦਾ, ਇੱਧਰ ਆਓ ਇੱਕ ਮਿੰਟ, ਬਾਪੂ ਜੀ ਬੁਲਾ ਰਹੇ ਆ, ਲਿਆਓ ਯਾਰ, ਬਾਪੂ ਜੀ ਬੁਲਾ ਦੋ। ਬਾਕੀ ਥੱਲੇ ਆ ਜਾਓ, ਜਿਹੜੇ ਉਹਦੇ ਨਾਲ ਉਹ ਸਿਰਫ ਲੈਣ।
2 ਮਿੰਟ ਬੁਲਾ ਦਿਓ ਉਹਨਾਂ ਨੂੰ, 2 ਮਿੰਟ ਆਸ਼ੀਰਵਾਦ ਦੇਣਾ ਉਹਨਾਂ ਨੇ, ਕੋਈ ਗੱਲ ਨਹੀਂ। ਲੈ ਆਓ। ਸੋਨੂ ਜੀ, ਇੱਧਰ ਉਸਤਾਦ ਗੁਲਸ਼ਨ ਮੀਰ ਜੀ ਬੁਲਾ ਰਹੇ, 2 ਮਿੰਟ ਆਓ ਤੁਸੀਂ, 2 ਮਿੰਟ ਆਓ ਸਿਰਫ। ਉਹ ਸਾਜ਼ਾਂ ਦਾ ਸਤਿਕਾਰ ਕਰ ਰਹੇ ਨੇ। ਬੇਟਾ ਲੈ ਲੈ ਆਸ਼ੀਰਵਾਦ, ਇਹ ਕਰਮਾਂ ਦੇ ਨਾਲ ਆ। ਜੀ ਜੀ। ਯਾਰ ਮੇਰੀ ਹੱਥ ਜੋੜ ਕੇ ਬੇਨਤੀ, ਜਿਹੜੇ ਸੋਨੂ ਭਾ ਦੇ ਨਾਲ ਆਏ ਹੋ ਖੜੇ ਰਹੋ, ਬਾਕੀ ਥੱਲੇ ਆ ਜਾਓ। ਗੁਜ਼ਾਰਿਸ਼ ਹੈ ਤੁਹਾਡੇ ਅੱਗੇ ਬਾਹਰ। ਸੋਨੂ ਵੀਰੇ ਆ ਜਾ, ਅੱਗੇ ਆ ਜਾ, ਕੋਈ ਨਹੀਂ, ਕੋਈ ਨਹੀਂ। ਲੈ ਹੁਣ ਮਾਈਕ, ਜੈ ਆਸ਼ੀਰਵਾਦ ਹੈ ਬਾਪੂ ਗੁਲਸ਼ਨ ਮੀਰ ਦਾ, ਧੰਨਵਾਦ ਕਰਦੇ ਜਰਾ।
ਗੱਲ ਪਤਾ ਕੀ, ਦਿਮਾਗ ਚੋਂ ਗੱਲ ਨਿਕਲ ਜਾਂਦੀ। 2 ਮਿੰਟ ਯਾਰ, ਰੌਲਾ ਨਾ ਪਾਓ। ਹੈਲੋ, ਇਹ ਬੱਚਾ ਆ, ਚਲੋ ਮਾਲਕ ਇਹਨੂੰ ਉਹ ਕੀ ਕਹਿੰਦੇ ਆ ਕਿ ਧੰਨੇ ਦੀਆਂ ਰੱਬ ਚਾਰਦਾ ਜੀ, ਠੀਕ ਹੈ। ਉਹ ਗੱਲ ਸੁਣੋ, ਗੱਲ ਸੁਣੋ, 2 ਮਿੰਟ ਯਾਰ। ਧੰਨੇ ਦੀਆਂ ਰੱਬ ਚਾਰਦਾ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਇਹ ਵਿਚਾਰਾ ਕਵੱਲੀਆਂ ਕਰਦਾ, ਰੱਬ ਸਿੱਧੀਆਂ ਪਾਉਂਦਾ, ਠੀਕ ਹੈ। ਤੇ ਜਿਉਂਦਾ ਵਸਦਾ ਰਹਿ, ਰੱਬ ਤੈਨੂੰ ਰਾਜੀ ਰੱਖੇ। ਸੋਨੂ ਸੀਤੋ ਵਾਲੀਆ, ਰੱਬ ਤੈਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ। ਤਾਂ ਰੱਬ ਤੇਰਾ ਵਿਆਹ ਹੋਇਆ, ਤੇਰਾ ਵਿਆਹ ਵੀ ਹੋ ਜਾਣਾ ਤੇਰਾ। ਕੁੜੀ ਤੈਨੂੰ ਬਹੁਤ ਸੋਹਣੀ ਮਿਲਣੀ ਆ, ਚਿੰਤਾ ਨਾ ਕਰ, ਠੀਕ ਹੈ। ਅੱਛਾ, ਸਿਰਫ ਇੱਕ ਅੱਧੇ ਮਿੰਟ ਲਈ, 2 ਮਿੰਟ ਦਾ, 2 ਮਿੰਟ, 2 ਮਿੰਟ। ਇੱਕ ਵਾਰੀ ਖੁਸ਼ ਹੋ ਕੇ ਦੱਸ ਦੇ ਵਿਆਹ ਦੇ ਨਾਂ ਤੇ। ਵਾਹ, ਠੀਕ ਹੈ, ਬਿਲਕੁਲ ਠੀਕ ਹੈ। ਅੱਛਾ, ਲੈ, ਨਹੀਂ, 2 ਮਿੰਟ। ਮੇਰੇ ਗੁਆਂਢੀ ਆ, ਮੇਰੇ ਚਾਚਾ ਵੀ ਲੱਗਦਾ ਰਕੇਸ਼ ਜੀ, ਤੇ ਦਿਮਾਗ ਚੋਂ ਨਿਕਲ ਜਾਂਦੀ ਆ। ਮੇਰੇ ਖਿਆਲ 2 ਕੁ ਮਹੀਨੇ ਹੋ ਗਏ ਆ, ਇਹ ਸਾਡੇ ਗੁਆਂਢੀ ਸੀਗੇ ਤੇ ਕਿਸੇ ਕਾਰਨ ਤੇ ਜਾਂ ਰੱਬ ਨੂੰ ਜਿੰਨਾ ਕੁ ਟਾਈਮ ਸੀ ਉਹ ਸਾਨੂੰ ਅਲਵਿਦਾ ਕਹਿ ਗਏ ਨੇ। ਤੇ ਸਿਰਫ 10 ਕੁ ਸਕਿੰਟ ਲਈ ਉਹਨਾਂ ਵਾਸਤੇ ਜ਼ਰੂਰ ਕੱਢੋ, ਕਿਉਂਕਿ ਜਿੱਦਾਂ ਇਹ 50-50 ਦੇ ਨੋਟ ਸੁੱਟਦੇ ਨਾ ਬੱਚੇ, ਮੇਰੇ ਛੋਟੇ ਭਰਾ ਹੀ ਆ, ਬੱਚੇ ਹੀ ਆ, ਤੇ ਇਦਾਂ ਹੀ ਉਹ ਸੁੱਟਦੇ ਸੀ ਮੇਲੇ ਦੇ ਵਿੱਚ ਨਾ, ਬਾਬੇ ਮਾਹੀ ਸ਼ਾਹ ਦੇ ਮੇਲੇ ਬੜਾ ਰੁਪਈਆ ਸੁੱਟਿਆ ਉਹਨਾਂ ਨੇ। ਤੇ ਪਤਾ ਕੀ ਸੀ ਵੀ ਉਹਨਾਂ ਨੇ ਇਦਾਂ ਹੋ ਜਾਣਾ। ਤੇ ਬਾਕੀ ਉਹਨਾਂ ਨੂੰ ਸਵਰਗਾਂ 'ਚ ਲਿਜਾਵੇ ਦਾਤਾ, ਭਲੀ ਕਰੇ, ਰਹਿਮਤ ਕਰੇ ਦਾਤਾ, ਖੁਸ਼ ਰੱਖੇ ਦਾਤਾ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਦਾਤਾ ਸਰ, ਉਹ ਜ਼ੋਰਦਾਰ ਤਾੜੀਆਂ ਲਾਓ, ਜ਼ੋਰਦਾਰ। ਭਲਾ ਲਾਓ ਜੀ।
ਲੈ ਬਈ ਸੋਨੂ, ਉਸਤਾਦ ਜੀ ਕੋਲੋਂ ਤੈਨੂੰ ਅੱਜ ਵਿਆਹ ਦਾ ਆਸ਼ੀਰਵਾਦ ਮਿਲ ਗਿਆ ਈ। ਹੁਣ ਜਦੋਂ ਅਗਲੀ ਵਾਰੀ ਆਣਾ ਨਾ ਤੂੰ ਮੇਲੇ ਤੇ, ਵਹੁਟੀ ਨਾਲ ਲੈ ਕੇ ਆਣਾ। ਇੱਕ ਵਾਰੀ ਗੱਜ ਕੇ ਤਾੜੀਆਂ ਜਰਾ।
ਹਾਂਜੀ ਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਵੱਲੋਂ ਦੀਦੀ ਦੀ ਗੁਲਸ਼ਨ ਹੋਣਾਂ ਨੂੰ, ਮੀਰ ਹੋਣਾਂ ਨੂੰ ਧੰਨਵਾਦ, ਦੀਦੀ ਹੋਣਾਂ ਨੂੰ, ਸੁਲਤਾਨਾ ਦੀਦੀ ਹੋਣਾਂ ਨੂੰ ਵੀ ਧੰਨਵਾਦ, ਤੇ ਮੇਰੇ ਰੇਖਾ ਮਾਤਾ ਜੀ ਨੂੰ ਵੀ ਧੰਨਵਾਦ ਮੇਰੇ ਵੱਲੋਂ, ਜੀ ਆਇਆਂ ਨੂੰ। ਸੈਮ ਸਿੱਧੂ ਜੀ ਨੂੰ, ਭਰਾ ਨੂੰ ਧੰਨਵਾਦ ਵੀਰੇ।
ਲੱਕੀ ਮੀਰ, ਸਾਹਿਲ ਮੀਰ।
ਸਾਹਿਲ ਮੀਰ ਨੂੰ ਤੇ ਵੀਰੇ ਨੂੰ ਵੀ ਤੇ ਧੰਨਵਾਦ ਮੇਰੇ ਵੱਲੋਂ। ਅੰਨ ਭਾ ਨੂੰ ਵੀ ਤੇ ਵੀਰੇ ਨੂੰ ਧੰਨਵਾਦ।
ਸਾਰੀ ਮੀਰ ਫੈਮਿਲੀ ਨੂੰ।
ਸਾਰੀ ਮੀਰ ਫੈਮਿਲੀ ਨੂੰ ਤੇ ਧੰਨਵਾਦ ਮੇਰੇ ਵੱਲੋਂ, ਜੀ ਆਇਆਂ ਨੂੰ ਵੀਰੇ। ਕਿਹੜਾ ਸੁਣਨਾ ਤੁਸੀਂ ਦੱਸ ਦਿਓ ਆਪ ਹੀ। ਇਸ਼ਕ ਲਾ ਦਈਏ ਸਾਈਂ ਜੀ? ਨਾ ਨਾ, ਸਾਈਆਂ ਤੋਂ ਪਹਿਲਾਂ ਸਾਈਂ ਜੀ।